ਇਹ ਜੋ ਹੇਮਕੁੰਟ ਸਾਹਿਬ ਦਾ ਜਿਹੜਾ ਸਫ਼ਰ ਰਿਹਾ, ਯਾਤਰਾ ਰਹੀ, ਬਾਕੀ ਯਾਤਰਾਵਾਂ ਨਾਲੋਂ ਕਾਫੀ ਫਰਕ ਹੈ, ਕਿਉਂਕਿ ਇੱਕ ਤਾਂ ਇੱਧਰ ਜਿਹੜੇ ਪਹਾੜ ਹੈ ਮੇਨ, ਅੱਗੇ ਜਾ ਕੇ ਫਿਰ ਬਰਫ਼ ਪੈ ਜਾਂਦੀ ਹੈ। ਰਸਤੇ ਦੇ ਵਿੱਚ ਤੁਸੀਂ ਵੇਖ ਰਹੇ ਹੋ ਪਹਾੜ ਸ਼ੁਰੂ ਹੋ ਗਏ ਜੀ। ਕਰੋ ਜੀ ਦਰਸ਼ਨ ਗੁਰਦੁਆਰਾ ਧਾਮ ਸਾਹਿਬ। ਹੁਣ ਇਸ ਤੋਂ ਅੱਗੇ ਆਪਾਂ ਸਿੱਧਾ ਹੀ ਜਾਵਾਂਗੇ ਹੇਮਕੁੰਟ ਸਾਹਿਬ ਜੀ। ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਜੋ ਦਰਬਾਰ ਸਾਹਿਬ ਬਣਿਆ ਹੋਇਆ ਸੀ, ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ। ਚੱਲਦੇ ਹਾਂ ਜੀ ਅੰਦਰ, ਕਰਦੇ ਹਾਂ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ, ਮੱਥਾ ਟੇਕਦੇ ਹਾਂ। ਇੱਥੇ ਨਾ ਹੈਲੀਕਾਪਟਰ ਤੇ ਸੰਗਤ ਨੂੰ ਲਿਆਂਦਾ ਜਾਂਦਾ, ਜਿਹੜੇ ਕਈ ਵਾਰ ਨਹੀਂ ਹੈ ਨਾ ਪੈਦਲ ਚੱਲ ਸਕਦੇ ਜਾਂ ਘੋੜਿਆਂ ਤੇ ਨਹੀਂ ਆ ਸਕਦੇ, ਜਾਂ ਆਪਾਂ ਸਿੰਪਲ ਕਹਿ ਸਕਦੇ ਹਾਂ ਵੀ ਹੈ ਨਾ ਕਿਸੇ ਦੀ ਜੇਬ ਕੰਮ ਕਰਦੀ ਆ, ਤੇ ਉਹ ਕਿਰਾਇਆ ਕਾਫੀ ਹੁੰਦਾ, 2500, 3000 ਰੁਪਏ ਮਤਲਬ ਇੱਕ ਦਾ ਸਵਾਰੀ ਦਾ ਹੁੰਦਾ। ਇਹ ਵੀ ਇੱਥੇ ਨਾ ਵਿਊ ਬਾਹਲਾ ਘੈਂਟ ਆ।
ਪੂਰਨ ਵਿਵੇਕ। ਕਾਹੂ ਬੋਲ ਪੌਤਿਕ ਪ੍ਰਾਨੀ, ਅਗੰਮ ਅਗੋਚਰ ਪ੍ਰਭ ਮਿਹਰਬਾਨੀ। ਨਰਾ ਹਰ ਨਿਰਦਾਈ ਤਾਕੀ ਕੀਮਤ ਕਿੰਨਾ।
ਸੱਟ ਲੱਗੂ।
ਨਾਰੀ ਪ੍ਰਭੂ ਆਪਣੇ ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਣੇ।
ਪਹੁੰਚ ਗਏ ਹਾਂ ਜੀ ਬਿਲਕੁਲ ਉੱਪਰ ਦਰਬਾਰ ਸਾਹਿਬ। ਸਾਹਮਣੇ ਤੁਹਾਨੂੰ ਦਿਖ ਰਿਹਾ ਦਰਬਾਰ ਸਾਹਿਬ। ਇਹ ਸੰਗਤਾਂ ਦੇ ਖੜ੍ਹਨ ਲਈ ਜਗ੍ਹਾ ਬਣਾਈ ਹੋਈ ਆ। ਸਤਿਗੁਰੂ ਜੀ ਦੀ ਕਿਰਪਾ ਨਾਲ ਤੇ ਆਪਣਿਆਂ ਦੀਆਂ ਦੁਆਵਾਂ ਨਾਲ ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਗਏ ਜੀ। ਬਿਲਕੁਲ ਸਾਹਮਣੇ ਦਰਬਾਰ ਸਾਹਿਬ ਦਿਖ ਰਿਹਾ, ਆਲੇ ਦੁਆਲੇ ਤੁਸੀਂ ਵੇਖ ਸਕਦੇ ਹੋ ਕਿੰਨੇ ਉੱਚੇ ਉੱਚੇ ਪਹਾੜ ਹੈ ਤੇ ਨਾਲ ਦੇ ਨਾਲ ਸਾਰੇ ਬਰਫ਼ ਨਾਲ ਢਕੇ ਹੋਏ ਆ। ਇੱਥੋਂ ਹੀ ਸਾਰਾ ਨਾ ਇਹ ਜੋ ਪਿਘਲ ਜਾਂਦੇ ਗਲੇਸ਼ੀਅਰ, ਇੱਥੋਂ ਹੀ ਨਦੀਆਂ ਦੇ ਵਿੱਚ ਪਾਣੀ ਚੱਲ ਜਾਂਦਾ ਹੈ। ਇਹੋ ਅਸਲ ਸ਼ੁੱਧ ਪਾਣੀ ਹੁੰਦਾ ਜਿਹੜਾ ਇੱਥੋਂ ਚੱਲਦਾ ਅਸਲ ਪਹਾੜਾਂ ਦੇ ਵਿੱਚ। ਬਹੁਤ ਸੋਹਣਾ ਨਜ਼ਾਰਾ ਹੈ। ਉਹ ਪਿੱਛੇ ਬੈਕ ਤੇ ਬਹੁਤ ਸੋਹਣੇ ਪਹਾੜ ਕਿੰਨਾ ਚਮਕ ਰਹੇ ਆ, ਧੁੱਪ ਉਹਨਾਂ ਤੇ ਡਾਇਰੈਕਟ ਪੈ ਰਹੀ ਹੈ ਨਾ। ਬਹੁਤ ਸੋਹਣਾ। ਸਤਿਗੁਰੂ ਜੀ ਦੀ ਕਿਰਪਾ ਨਾਲ ਪਹੁੰਚ ਗਏ ਹਾਂ ਜੀ ਅਸੀਂ ਇੱਥੇ। ਕਰਦੇ ਹਾਂ ਜੀ ਫਿਰ ਦਰਸ਼ਨ। ਦਰਸ਼ਨ ਕਰਕੇ ਜਦੋਂ ਆਪਾਂ ਨੀਚੇ ਨੂੰ ਆਉਣਾ ਇਹ ਵੀ ਐਕਸਪੀਰੀਅੰਸ ਕਰਕੇ ਦਰਸ਼ਨ। ਹੁਣ ਰੁਕਾਂਗੇ ਫੇਰ ਆ ਕੇ ਧਾਮ ਸਾਹਿਬ। ਉਹ ਬਹੁਤ ਡੂੰਘਾਈ ਤੇ ਆ, ਕਾਫੀ ਦੂਰ ਆ। ਸੰਗਤਾਂ ਹੇਠਾਂ ਨੂੰ ਵੀ ਉਸ ਤਰੀਕੇ ਨਾਲ ਜਾਂਦੇ ਤੇ ਉੱਪਰ ਨੂੰ ਵੀ। ਅੱਛਾ, ਵੀ ਦਿਲ ਕਰਦਾ ਵੀ ਇੱਥੇ ਹੀ ਰਹੀਏ।
ਸਾਡਾ ਘਰ ਹੋਵੇ ਇੱਥੇ, ਬਹੁਤ ਮਜ਼ਾ ਆਇਆ ਕਰੇ। ਰੋਜ਼ ਸਨੋਫਾਲ ਹੋਇਆ ਕਰੇ, ਸਾਡਾ ਘਰ ਢੱਕ ਜਿਆ ਕਰੇ।
ਆਪਾਂ ਫਿਰ ਘਰ ਹੀ ਇੱਥੇ ਬਣਾ ਲਾਂਗੇ ਕਿ ਨਹੀਂ ਕਰਨਾ?
ਹੋਰ ਹੀ ਬਸ ਉਰੇ ਜਗ੍ਹਾ ਲੈਨੇ ਆ।
ਹੈ ਤਾਂ ਘੈਂਟ ਪੂਰਾ ਵਿਊ ਨਾ।
ਜਿਵੇਂ ਉਰੇ ਕੰਪਿਊਟਰ ਕਰਾ ਲਿਆ ਕੇ ਟਰੈਕਟਰ ਉਹ ਤਾਂ ਭਰ ਕੇ ਇਹਦੇ ਚੱਲਦੇ ਨੇ।
ਆਪਾਂ ਗੱਲ ਕਰ, ਆਪਾਂ ਨੇ ਫੇਰ ਪੰਗੇ ਉਹੀ ਕਰਨੇ ਆ ਨਾ, ਆਪਾਂ ਤਾਂ ਇਹਨੂੰ ਪਲੇਨ ਕਰ ਲੈਣਾ।
ਜਿਵੇਂ ਡੀਸੀ ਦੇ ਘਰ ਪਾਉਣਾ।
ਸਹੀ ਗੱਲ ਆ। ਉਹ ਪਿੱਛੇ ਛੱਡਿਆ ਹੈ ਨਾ, 3 ਕਿਲੋਮੀਟਰ ਨਿਕਲੇ ਹੁਣ ਆਪਾਂ।
ਚਲੋ ਵਧੀਆ ਰਿਹਾ ਸਫ਼ਰ ਨਾ ਹੁਣ ਤੱਕ ਦਾ।
ਉਹ ਚੋਟੀ ਦੇ ਘਰ
ਉਹ ਬਿਲਕੁਲ ਢੱਕ ਗਏ, ਉਹ ਸਾਹਮਣੇ ਦੇਖੀ ਬੱਦਲਾਂ ਦੇ ਵਿੱਚ ਸਿਰੇ ਵਾਲੇ ਪਹਾੜ। ਗੋਬਿੰਦ ਧਾਮ ਸਾਹਿਬ ਗੁਰਦੁਆਰਾ ਸਾਹਿਬ ਤੋਂ ਗੋਬਿੰਦ ਘਾਟ ਤੱਕ ਸਵੇਰ ਸਵੇਰ ਦਾ ਮੌਸਮ, ਮੀਂਹ ਵੀ ਪੈ ਚੱਲਿਆ, ਬਹੁਤ ਸੋਹਣਾ ਮੌਸਮ ਹੈ। ਪੰਛੀਆਂ ਦੀਆਂ ਆਵਾਜ਼ਾਂ ਸੁਣੋ। ਅਸਲ ਤਾਂ ਇੱਥੇ ਕੁਦਰਤ ਦਾ ਜਿਹੜਾ ਨਜ਼ਾਰਾ ਜਾਂ ਕੁਦਰਤ ਦੇ ਅਕੋਰਡਿੰਗ ਜਾਂ ਪਰਮਾਤਮਾ ਦੇ ਹੈ ਨਾ ਜਿਹੜੇ ਬਣਾਏ ਸਿਸਟਮ ਨੂੰ ਤਾਂ ਇੱਥੇ ਫੋਲੋ ਕੀਤਾ ਜਾਂਦਾ ਹੈ, ਕਿਉਂਕਿ ਦੇਖੋ ਸਾਰੇ ਤਰ੍ਹਾਂ ਦੇ ਹੈ ਨਾ ਕਿੰਨੇ ਤਰ੍ਹਾਂ ਦੇ ਜੀਵ ਇਹਨਾਂ ਜੰਗਲਾਂ ਦੇ ਵਿੱਚ ਰਹਿ ਰਹੇ ਹੋਣਗੇ। ਜਦੋਂ ਹੀ ਥੱਲੇ ਆ ਜਾਂਦੇ ਆ ਤਾਂ ਇੱਕ ਇਹ ਵੱਖਰਾ ਇੱਕ ਮਾਨਾ ਪਿੰਡ ਆ, ਬਿਲਕੁਲ ਥੱਲੇ ਆ ਕੇ ਆ, ਥੋੜ੍ਹਾ ਹਟ ਕੇ ਆ। ਪਰ ਜਿਹੜਾ ਇਹ ਸਫ਼ਰ ਰਿਹਾ ਨਾ, ਬਾਕੀ ਸਫ਼ਰਾਂ ਦੇ ਨਾਲੋਂ ਬਹੁਤ ਕੁਛ ਵੱਖਰਾ ਸੀਗਾ, ਕਿਉਂਕਿ ਆਪਾਂ ਪੰਜਾਬ 'ਚੋਂ ਗਏ ਹਾਂ, ਸਾਨੂੰ ਵੱਖਰੀਆਂ ਥਾਵਾਂ ਵੇਖਣ ਦਾ ਬੜਾ ਆਨੰਦ ਆਇਆ ਜੀ।